ਤਾਂ ਇਸ ਸ਼ਬਦ ਨੂੰ ਬੋਲ ਕੇ 21 ਦਿਨਾਂ ਵਿੱਚ ਐਸੀ ਕਿਸਮਤ ਪਲਟੇਗੀ ਕਿ ਤੁਸੀਂ ਖੁਦ ਵੀ ਅੰਦਾਜ਼ਾ ਨਹੀਂ ਲਾ ਸਕਦੇ।
ਤਾਂ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਪੂਰੀ ਜ਼ਰੂਰ ਸੁਣਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸੰਗਤ ਜੀ, ਅੱਜ ਤੁਹਾਡੇ ਲਈ ਇੱਕ ਸ਼ਬਦ ਲੈ ਕੇ ਆਏ ਹਾਂ ਜਿਸ ਨਾਲ ਤੁਹਾਡੇ ਰੁਕੇ ਹੋਏ ਸਾਰੇ ਕੰਮ ਚੱਲ ਪੈਣਗੇ। ਜਿਹੜਾ ਕੋਈ ਕੰਮ ਤੁਹਾਡਾ ਸਾਲਾਂ ਤੋਂ ਰੁਕਿਆ ਹੈ ਜਾਂ ਕੋਈ ਕੰਮ ਕਾਜ ਸਹੀ ਨਹੀਂ ਚੱਲਦਾ ਹੈ ਅਤੇ ਤੁਸੀਂ ਉਹਨੂੰ ਚਲਾਉਣ ਵਾਸਤੇ ਬੜੀ ਹੀ ਮਿਹਨਤ ਕਰਦੇ ਹੋ ਅਤੇ ਅਰਦਾਸਾਂ ਵੀ ਕਰਦੇ ਹੋ ਤੇ ਪਾਠ ਪੂਜਾ ਵੀ ਕਰਦੇ ਹੋਵੋਗੇ, ਸੇਵਾ ਸਿਮਰਨ ਵੀ ਕਰਦੇ ਹੋਣਗੇ, ਭਾਵ ਕਿ ਕਿਸੇ ਵੀ ਤਰੀਕੇ ਨਾਲ ਸਾਡਾ ਕੰਮ ਤੁਰ ਪਵੇ। ਤਾਂ ਤੁਹਾਨੂੰ ਅੱਜ ਇੱਕ gurbani ਦਾ ਸ਼ਬਦ ਦੱਸਦੇ ਹਾਂ ਜੋ ਕਿ ਬਹੁਤ ਪਾਵਰਫੁਲ ਹੈ ਅਤੇ ਸ਼ਕਤੀਸ਼ਾਲੀ ਹੈ, ਜੋ ਕਿ ਤੁਹਾਡਾ ਪੁਰਾਣੇ ਤੋਂ ਪੁਰਾਣਾ ਰੁਕਿਆ ਹੋਇਆ ਕੰਮ ਵੀ ਤੁਰ ਪਵੇਗਾ, ਜਾਂ ਕੋਈ ਗੰਦੀ ਛਾਇਆ ਹੋਵੇ ਜਾਂ ਕੀਤਾ ਕਰਾਇਆ ਹੋਵੇ ਤਾਂ ਉਹ ਵੀ ਦੂਰ ਹੋ ਜਾਵੇਗਾ ਅਤੇ ਤੁਹਾਡੇ ਰਾਸਤੇ ਸਾਫ਼ ਹੋ ਜਾਣਗੇ। ਤਾਂ ਕੁਝ ਦਿਨਾਂ ਦੇ ਵਿੱਚ ਹੀ ਤੁਹਾਡਾ ਕੰਮ ਪਾਣੀ ਦੀ ਰਫ਼ਤਾਰ ਤੋਂ ਵੀ ਜ਼ਿਆਦਾ ਤੇਜ਼ ਚੱਲ ਪਵੇਗਾ ਅਤੇ ਪਰਮਾਤਮਾ ਦੀ ਬਹੁਤ ਕਿਰਪਾ ਹੋਵੇਗੀ। ਤਾਂ ਇਹ ਸ਼ਬਦ ਕਿਹੜਾ ਹੈ ਅਤੇ ਕਿਵੇਂ ਪੜ੍ਹਨਾ ਹੈ, ਇਸ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਤਾਂ ਸੰਗਤ ਜੀ, ਤੁਸੀਂ ਸਵੇਰੇ ਜਾਂ ਸ਼ਾਮ ਜਾਂ ਕਿਸੇ ਵੀ ਵੇਲੇ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ ਹੈ ਤਾਂ ਮੱਥਾ ਟੇਕ ਕੇ ਇੱਕ ਸਾਈਡ ਤੇ ਬਹਿ ਜਾਣਾ ਹੈ। ਤਾਂ ਤੁਸੀਂ ਇਸ ਸ਼ਬਦ ਦਾ ਜਾਪ 21 ਵਾਰ ਕਰਨਾ ਹੈ ਅਤੇ 21 ਦਿਨਾਂ ਤੱਕ ਕਰਨਾ ਹੈ ਅਤੇ ਰੋਜ਼ ਇਸੇ ਤਰੀਕੇ ਨਾਲ ਹੀ 21 ਵਾਰ ਆਪਾਂ ਜਾਪ ਕਰਨਾ ਹੈ। ਕੀਤਾ ਹੋਇਆ ਇਹ 21 ਦਿਨਾਂ ਦਾ ਜਾਪ, ਇਸ ਦਾ ਚਮਤਕਾਰ ਤੁਸੀਂ ਖੁਦ ਦੇਖੋਗੇ ਕਿ ਤੁਹਾਡਾ ਕੰਮ ਇੰਨੀ ਰਫ਼ਤਾਰ ਨਾਲ ਚੱਲੇਗਾ ਕਿ ਆਸਮਾਨ ਦੀਆਂ ਬੁਲੰਦੀਆਂ ਤੱਕ ਪਹੁੰਚ ਜਾਵੇਗਾ ਅਤੇ ਫਿਰ ਤੁਸੀਂ ਖੁਦ ਹੀ ਸਮਝ ਜਾਓਗੇ ਕਿ ਵਾਹਿਗੁਰੂ ਪਰਮਾਤਮਾ ਨੇ ਸਾਡੇ ਤੇ ਬੜੀ ਹੀ ਕਿਰਪਾ ਕੀਤੀ ਹੈ ਅਤੇ ਮਿਹਰ ਕੀਤੀ ਹੈ। ਤਾਂ ਇਸ ਦਾ ਫਲ ਤਾਂ ਹੀ ਮਿਲੇਗਾ ਜੇ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਇਹ ਸ਼ਬਦ ਦਾ ਜਾਪ ਕਰੋਗੇ ਅਤੇ ਆਪਣੇ ਮਨ ਅਤੇ ਹਿਰਦੇ ਨੂੰ ਇੱਕ ਕਰਕੇ ਪੜ੍ਹਨਾ ਹੈ ਅਤੇ ਟਾਈਮ ਦੀ ਕੋਈ ਵੀ ਪਾਬੰਦੀ ਨਹੀਂ ਹੈ। ਇਹ ਤੁਸੀਂ ਖੁਦ ਸੈੱਟ ਕਰ ਸਕਦੇ ਹੋ ਕਿ ਆਪਾਂ ਕਿਹੜੇ ਟਾਈਮ ਤੇ ਕਰਨਾ ਹੈ। ਜੇਕਰ ਆਪਾਂ ਅੰਮ੍ਰਿਤ ਵੇਲੇ ਇਸ ਸ਼ਬਦ ਦਾ ਜਾਪ ਕਰੀਏ ਤੇ ਇਸ ਦਾ ਫਲ ਦੁੱਗਣਾ ਹੋ ਜਾਂਦਾ ਹੈ। ਤਾਂ ਆਓ ਸੰਗਤ ਜੀ, ਤੁਹਾਨੂੰ ਸ਼ਬਦ ਦੱਸਦੇ ਹਾਂ। ਤਾਂ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਵਾਹਿਗੁਰੂ ਦਾ ਸਿਮਰਨ 5 ਵਾਰ ਕਰਨਾ ਹੈ। ਤਾਂ ਉਸ ਤੋਂ ਬਾਅਦ ਆਪਾਂ ਸ਼ਬਦ ਦਾ ਜਾਪ ਕਰਨਾ ਹੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸੰਗਤ ਜੀ, ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ 21 ਦਿਨ ਲਗਾਤਾਰ ਇਸ ਸ਼ਬਦ ਦਾ ਜਾਪ ਕਰੋ। ਤਾਂ ਸਿਰਫ 21 ਵਾਰ ਇਸ ਸ਼ਬਦ ਦਾ ਜਾਪ ਕਰਨਾ ਹੈ
ਅਤੇ ਤੁਹਾਡੇ ਰੁਕੇ ਹੋਏ ਸਾਰੇ ਕੰਮ ਪੁਰਾਣੇ ਤੋਂ ਪੁਰਾਣੇ ਤੁਰ ਪੈਣਗੇ। ਤਾਂ ਸੰਗਤ ਜੀ, ਵਾਹਿਗੁਰੂ ਪਰਮਾਤਮਾ ਤੇ ਭਰੋਸਾ ਰੱਖ ਕੇ ਕਹਿ ਰਹੇ ਹਾਂ, ਤੁਸੀਂ ਇੱਕ ਵਾਰ ਸ਼ੁਰੂ ਤਾਂ ਕਰਕੇ ਦੇਖੋ, ਤਾਂ ਤੁਹਾਨੂੰ ਇਸ ਸ਼ਬਦ ਦੀ ਸ਼ਕਤੀ ਦਾ ਅੰਦਾਜ਼ਾ ਆਪ ਹੀ ਲੱਗ ਜਾਵੇਗਾ।
ਅਤੇ ਤੁਹਾਡੇ ਕੰਮ ਤੇ ਕੀਤਾ ਕਰਾਇਆ ਵੀ ਟੁੱਟ ਜਾਵੇਗਾ ਅਤੇ ਗੰਦੀ ਸ਼ੈ ਵੀ ਹਟ ਜਾਏਗੀ ਅਤੇ ਜੋ ਤੁਹਾਡੇ ਮਨ ਵਿੱਚ ਮਾੜੇ ਚੰਗੇ ਖਿਆਲ ਆਉਂਦੇ ਹਨ, ਉਹ ਵੀ ਹਟ ਜਾਣਗੇ। ਅਤੇ ਗੁਰੂ ਤੇ ਵਿਸ਼ਵਾਸ ਰੱਖ ਕੇ ਇੱਕ ਵਾਰ ਸ਼ੁਰੂ ਕਰੋ ਅਤੇ ਫਿਰ ਦੇਖਣਾ ਤੁਹਾਡੇ ਕੰਮ ਪਾਣੀ ਤੋਂ ਵੀ ਵੱਧ ਰਫ਼ਤਾਰ ਨਾਲ ਚੱਲਣਗੇ। ਅਤੇ ਜਿਸ ਸੁੱਖ ਦੇ ਪਿੱਛੇ ਜਾਂ ਪੈਸੇ ਦੇ ਮਗਰ ਤੁਸੀਂ ਭੱਜਦੇ ਹੋ ਨਾ, ਉਹ ਖੁਦ ਤੁਹਾਡੇ ਪਿੱਛੇ ਭੱਜੇਗਾ, ਤੁਹਾਡੇ ਕੋਲ ਆਪ ਚੱਲ ਕੇ ਆਉਣਗੇ। ਤਾਂ ਇਸ ਸ਼ਬਦ ਨੂੰ ਬੋਲ ਕੇ 21 ਦਿਨਾਂ ਵਿੱਚ ਐਸੀ ਕਿਸਮਤ ਪਲਟੇਗੀ ਕਿ ਤੁਸੀਂ ਖੁਦ ਵੀ ਅੰਦਾਜ਼ਾ ਨਹੀਂ ਲਾ ਸਕਦੇ। ਸੰਗਤ ਜੀ, ਇੱਕ ਵਾਰ ਵਾਹਿਗੁਰੂ ਜੀ ਤੇ ਵੀ ਭਰੋਸਾ ਰੱਖ ਕੇ ਵੇਖੋ। ਅਕਾਲ ਪੁਰਖ ਪਰਮਾਤਮਾ ਸਾਨੂੰ ਸਭ ਕੁਝ ਦਿੰਦੇ ਹਨ, ਪਰ ਸਾਨੂੰ ਮੰਗਣ ਦੀ ਜਾਚ ਨਹੀਂ ਹੈ। ਤਾਂ ਸੰਗਤ ਜੀ, ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ ਤਾਂ ਕਿ ਹੋਰ ਕਿਸੇ ਦਾ ਵੀ ਭਲਾ ਹੋ ਸਕੇ।